ਦੇਖੋ, ਇਹਦੇ ਟਰਪਲ ਦੇਖੋ, ਝੂਠ ਦਾ ਪੁਲਿੰਦਾ ਦੇਖੋ। ਕਹਿੰਦਾ ਜੀ ਅਸੀਂ 9000 ਟੀਚਰਾਂ ਨੂੰ ਨੌਕਰੀ ਦੇ ਦਿੱਤੀ। ਕਿੰਨੀ? 9000 ਟੀਚਰਾਂ ਨੂੰ ਨੌਕਰੀ ਦੇਤੀ, 8000 ਰਿਟਾਇਰ ਹੋ ਗਏ। ਪੜ੍ਹ ਲਓ, ਪੜ੍ਹ ਲਓ ਪੂੰਛ। ਦੇਖੋ ਇਹਨਾਂ ਲੋਕਾਂ ਦੀ ਮਤਲਬ ਕਿਸ ਕਦਰ ਗਿਰ ਗਏ ਲੋਕ ਕਿ ਆਪਣੀ ਜਾਨ ਬਚਾਉਣ ਨੂੰ ਇਹ ਕਿਸੇ ਹੱਦ ਤੱਕ ਗਿਰ ਸਕਦੇ। 9000 ਨੂੰ ਨੌਕਰੀ ਦਿੱਤੀ ਤੇ 8000 ਰਿਟਾਇਰ ਹੋ ਗਏ। ਵਾਹ ਜੀ ਵਾਹ, ਵਾਹ ਵਾਹ, ਕਮਾਲ, ਕਮਾਲ ਤੇਰੀ ਕਮਾਲ। ਤੇ ਉਹ 36,000 ਕਿੱਧਰ ਗਏ? ਹਰੇ ਪੈਨ ਦੀ ਸਿਆਹੀ ਨਾਲ ਤੇਰੀ ਸਿਆਹੀ ਮੁੱਕ ਗਈ? ਕਿੱਥੇ ਆ ਉਹ ਸਿਆਹੀ? ਕਹਿੰਦਾ ਹੁਣ ਅਸੀਂ ਕੋਰਟਾਂ ਨੂੰ ਬੜਾ ਦੇਖਦੇ ਹਾਂ, ਕਿਉਂਕਿ ਪਹਿਲਾਂ ਕੋਰਟ ਅਲੋਪ ਸੀ। ਕਿਉਂ ਬਈ ਚੀਫ ਮਿਨਿਸਟਰ ਸਾਹਿਬ, ਇਹਨਾਂ ਗੱਲਾਂ ਦਾ ਜਵਾਬ ਦਿਓ। ਹਾਂ, ਬੈਠ ਇੱਕ ਫੇਸਬੁੱਕ ਚੱਲੇਗਾ, ਤੂੰ ਬੈਠ ਤੇ ਮੈਂ ਬੈਠ ਤੇ ਨਜ਼ਾਰਾ ਦੇ। ਤੂੰ ਇੱਕ ਦਾ ਜਵਾਬ ਦੇ। ਜਿਹੜੇ ਦਮਗਜੇ ਮਾਰਦਾ ਨਾ, ਇਹ ਤੇਰੇ ਕੰਪਲੈਕਸ ਦੀ ਨਿਸ਼ਾਨੀ ਹੈ। ਆਪਦੀਆਂ ਨਜ਼ਰਾਂ 'ਚ ਗਿਰ ਗਏ ਹੋ ਸਰ ਤੁਸੀਂ, ਤੁਹਾਨੂੰ ਚੁੱਕਣ ਵਾਲਾ ਕੋਈ। ਕਿਉਂਕਿ ਜਿਹੜੇ ਲੋਕਾਂ 'ਚ ਤੁਸੀਂ ਖੜਦੇ ਹੁੰਦੇ ਸੀ ਨਾ ਬੋਨਸ ਦੇਣ ਨੂੰ, ਗੱਲਾਂ ਕਰਨ ਨੂੰ, ਉੱਥੇ ਖੜ ਕੇ ਵਿਖਾ ਹੁਣ ਤੂੰ ਨੀਲਾ ਕੁੜਤਾ ਪਜਾਮਾ ਪਾ ਕੇ ਮਿੱਤਰਾ 1200 ਬੰਦਿਆਂ ਨਾਲ ਜਾਣਾ, ਅਸਲਾ ਜ਼ਬਤ ਕਰਾਉਣਾ। ਆਮ ਆਦਮੀ ਕਲੀਨਿਕ ਜਿਨ੍ਹਾਂ ਦੇ ਫੋਟੋਆਂ ਲਾਉਂਦੇ ਆ ਰੋਜ਼, ਜਿਨ੍ਹਾਂ ਨੂੰ ਚਮਕਾਉਂਦੇ ਆ, ਜਿਨ੍ਹਾਂ ਨੂੰ ਲਿਸ਼ਕਾਉਂਦੇ ਆ, ਉਹ ਆਮ ਆਦਮੀ ਪਾਰਟੀ ਦੇ ਜਿਹੜੇ ਕਲੀਨਿਕ ਨੇ ਉਹਨਾਂ 'ਚ 1 ਕਰੋੜ, 1 ਕਰੋੜ, ਇਹ ਦੇਖਿਓ ਤੁਸੀਂ, ਬਹੁਤ ਜ਼ਬਰਦਸਤ ਚੀਜ਼ ਦੱਸ ਰਿਹਾ ਤੁਹਾਨੂੰ, 1 ਕਰੋੜ 7 ਲੱਖ ਪੇਸ਼ੈਂਟਾਂ ਨੂੰ ਕਹਿੰਦੇ ਜੀ ਇਲਾਜ ਕਰਤਾ। ਕਿਉਂ ਮਾਰਦੇ ਆ ਟਰਪਲ, ਜਿਉਂ ਛੱਡਦੇ ਆ ਸ਼ੁਰਲੀਆਂ, ਬਾਪ ਰੇ। ਪੁੱਛੋ ਹੀ ਨਾ ਤੁਸੀਂ। ਮੈਂ ਕਹਿੰਦਾ ਜਿਹੇ ਜੀ ਇਹਨਾਂ ਨੇ ਬੋਨਸ ਦੇਤਾ, ਉਹ 25,000 ਪੱਲਾ ਕਿੱਲੇ ਦਾ ਬੋਨਸ ਆ ਰਿਹਾ, ਕੇਜਰੀਵਾਲ ਨੇ ਦਾ ਮੈਂ ਵੀ ਦਿਉ। 25,000 ਸਰਪੰਚਾਂ ਨੂੰ, 10 ਪੰਚਾਂ ਨੂੰ। 1 ਕਰੋੜ 7 ਲੱਖ ਬੰਦਿਆਂ ਦਾ ਜੀ ਇਲਾਜ ਹੋਇਆ ਤੇ ਪਰ ਹੈੱਡ ਇੱਕ ਪੇਸ਼ੈਂਟ ਦੇ ਉੱਤੇ ਖਰਚਾ ਕਿੰਨਾ ਹੋਇਆ? ਜਿੰਨਾ ਖਰਚਾ ਹੋਇਆ ਉਹਦੇ ਨਾਲ ਇੱਕ ਪੈਰਾਸੀਟਾਮੋਲ ਦੀ ਗੋਲੀ ਦੀ ਕੀਮਤ ਵੱਧ। ਉਹ ਜਾ ਓਏ, ਹੈ ਡੀਂਗਾਂ ਹੀ ਮਾਰਦੇ। 1 ਕਰੋੜ 7 ਲੱਖ ਬੰਦਿਆਂ ਦਾ ਇਲਾਜ ਤੇ ਤੁਸੀਂ ਖਰਚਾ ਕੀਤਾ ਪਰ ਹੈੱਡ ਜਿਹਦੇ ਨਾਲੋਂ ਇੱਕ ਪੈਰਾਸੀਟਾਮੋਲ ਦੀ ਗੋਲੀ ਮਹਿੰਗੀ ਹੈ। ਤੇ ਤੁਸੀਂ ਟੈਸਟਾਂ ਦੇ ਜਿਹੜੇ ਖਰਚੇ ਦਿੱਤੇ, ਮੈਂ ਕਹਿੰਦਾ ਇੱਕ ਚੀਜ਼ ਦਾ ਟੈਸਟ ਨਹੀਂ ਹੋ ਸਕਦਾ ਉਹਦੇ ਚ, ਤੇ ਤੁਸੀਂ ਉੱਚੀਆਂ ਉੱਚੀਆਂ ਮਾਰਦੇ ਹੋ ਡੀਂਗਾਂ, ਹੈ।